ਮਿੱਠੇ ਬੋਲੜੇ ਨੇ, ਬਾਹਰੋਂ ਵਿਖਾਉਣ ਨੂੰ ਬਹੁਤ ਚੰਗੇ ਨਜ਼ਰ ਆਉਣਗੇ, ਪਰ ਦਿਲ ਕਹਿੰਦੇ ਨੇ ਹਨੇਰੇ ਦੇ ਨਾਲ ਕਪਟ ਨਾਲ ਭਰੇ ਹੋਏ ਨੇ। ਦਿਲ ਕਾਤੀ ਗੁੜਵਾਤ, ਗੁੜਵਾਤ ਦਾ ਭਾਵ ਹੁੰਦਾ ਮਿੱਠੇ ਬੋਲ, ਜ਼ਬਾਨੋਂ ਮਿੱਠੇ ਬੋਲ ਬੋਲਦੇ ਨੇ ਤੇ ਅੰਦਰ ਕਪਟ ਭਰਿਆ ਹੋਇਆ ਹੈ। ਹੁਣ ਇਹੋ ਜਿਹਾ ਜੀਵਨ ਵੀ ਪ੍ਰਵਾਨ ਨਹੀਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ, ਆਪ ਨਾਰਾਇਣ, ਆਪ ਅਕਾਲ ਪੁਰਖ, ਆਪ ਪਰਮੇਸ਼ਰ ਪਰਵਰਦਗਾਰ, ਜਿਨ੍ਹਾਂ ਨੇ ਸੰਸਾਰ ਭਰ ਦੇ ਜੀਵਾਂ ਦਾ ਉਧਾਰ ਕੀਤਾ। ਜਦੋਂ ਗੁਰੂ ਨਾਨਕ ਸਾਹਿਬ ਸੱਜਣ ਨੂੰ ਮਿਲੇ ਨਾ, ਜਿਹਨੂੰ ਸੱਜਣ ਠੱਗ ਕਹਿੰਦੇ ਆਪਾਂ, ਮੁੜ ਕੇ ਫਿਰ ਸੱਜਣ ਸੰਤ ਬਣ ਗਿਆ। ਉਸ ਸੱਜਣ ਦੇ ਘਰ ਜਦੋਂ ਸਤਿਗੁਰੂ ਪਹੁੰਚੇ, ਉਹਨੇ ਧਰਮਸ਼ਾਲ ਬਣਾਈ ਹੋਈ ਸੀ। ਸੱਜਣ ਨੇ ਧਰਮਸ਼ਾਲ ਬਣਾਈ ਸੀ। ਉਸ ਧਰਮਸ਼ਾਲ ਦੇ ਵਿੱਚ ਉਹਨੇ ਰਹਿਣ ਬਸੇਰਾ ਵੀ ਬਣਾਇਆ ਹੋਇਆ ਸੀ ਵੀ ਜਿਹੜੇ ਯਾਤਰੀ ਕੋਈ ਆਉਂਦੇ ਜਾਂਦੇ ਰਾਤ ਰੁਕ ਸਕਣ। ਤੇ ਜਦੋਂ ਕੋਈ ਅਮੀਰ ਯਾਤਰੀ ਰਾਤ ਰੁਕਦਾ ਸੀ, ਉਹਨੂੰ ਫਿਰ ਸੱਜਣ ਰਾਤ ਨੂੰ ਲੁੱਟ ਕੇ ਤੇ ਮਾਰ ਕੇ ਸੁੱਟ ਦਿੰਦਾ ਸੀ। ਰਾਤ ਨੂੰ ਉਹਨੂੰ ਲੁੱਟ ਲੈਣਾ ਉਹਦਾ ਸਾਜੋ ਸਮਾਨ, ਤੇ ਫਿਰ ਸੱਜਣ ਨੇ ਉਹਨੂੰ ਮਾਰ ਕੇ ਖੂਹ ਦੇ ਵਿੱਚ ਸੁੱਟ ਦੇਣਾ। ਹੁਣ ਉਹ ਸੱਜਣ ਠੱਗ ਜਿਹੜਾ ਸੀ, ਹੈ ਧਾਰਮਿਕ ਕੱਪੜੇ ਸਨ ਉਸਦੇ, ਵੇਖਣ ਨੂੰ ਇੱਕ ਸੰਤ ਸਰੂਪ ਸੀ, ਪਰ ਅੰਦਰ ਕਪਟ ਭਰਿਆ ਹੋਇਆ ਸੀ। ਤੇ ਜਦੋਂ ਗੁਰੂ ਨਾਨਕ ਸਾਹਿਬ ਗਏ ਨਾ ਉੱਥੇ, ਭਾਈ ਮਰਦਾਨਾ ਜੀ ਨਾਲ ਸੀ, ਸਤਿਗੁਰੂ ਨੇ ਨਾ ਰੂਪ ਹੀ ਇਹੋ ਜਿਹਾ ਬਣਾ ਲਿਆ। ਮੇਰੇ ਗੁਰੂ ਨਾਨਕ ਸਾਹਿਬ ਜਦੋਂ ਜੀਵਨ ਪੜ੍ਹੋਗੇ ਨਾ, ਬੜੀ ਵਾਰੀ ਰੂਪ ਬਦਲਿਆ ਉਹਨਾਂ ਨੇ। ਜਦੋਂ ਆਪਾਂ ਧਾਨਕ ਰੂਪ ਦੀ ਗੱਲ ਵੀ ਕਰਦੇ ਹਾਂ, ਫਿਰ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਮੱਕੇ ਗਏ ਨੇ, ਉੱਥੇ ਵੀ ਇੱਕ ਕਮਾਲ ਦਾ ਰੂਪ ਸੀ ਸਤਿਗੁਰੂ ਦਾ ਵੱਖਰਾ। ਫਿਰ ਜਦੋਂ ਸਤਿਗੁਰੂ ਇੱਕ ਸਾਧੂਆਂ ਨੂੰ ਮਿਲੇ ਨਾ, ਉਹਨਾਂ ਦੇ ਭਰਮ ਤੋੜਨ ਨੂੰ ਇੱਕ ਪੈਰ 'ਚ ਕਾਜੀ ਵਾਲੀ ਜੁੱਤੀ ਪਾ ਲਈ, ਇੱਕ 'ਚ ਖੜਾਂ ਪਾ ਲਈ, ਉੱਪਰ ਕੁੜਤਾ ਕਾਜੀਆਂ ਦਾ, ਹੇਠ ਧੋਤੀ ਪੰਡਤ ਵਾਲੀ। ਸਮਝ ਨਹੀਂ ਸੀ ਆਉਂਦੀ ਵੀ ਇਹ ਹਿੰਦੂ ਹੈ ਇੱਕ ਮੁਸਲਮਾਨ। ਜਿੱਥੇ ਸ਼ਬਦ ਉਚਾਰਿਆ ਸੀ, ਹਮ ਆਦਮੀ ਹਾਂ ਇੱਕਦਮੀ। ਹੁਣ ਜਦੋਂ ਸੱਜਣ ਦੇ ਘਰ ਗੁਰੂ ਨਾਨਕ ਸਾਹਿਬ ਪਹੁੰਚੇ, ਉੱਥੇ ਗੁਰੂ ਨਾਨਕ ਸਾਹਿਬ ਨੇ ਰੂਪ ਇਹੋ ਜਿਹਾ ਬਣਾਇਆ ਵੀ ਜਿਵੇਂ ਕੋਈ ਵਪਾਰੀ ਹੁੰਦਾ। ਹੁਣ ਸੱਜਣ ਜਿਹੜਾ ਸੀ ਗੁਰੂ ਨਾਨਕ ਸਾਹਿਬ ਦੇ ਮੁਖ ਨੂੰ ਵੇਖਿਆ, ਕਿਉਂਕਿ ਮੁਖ ਤੇ ਚਮਕ ਦੋ ਜਣਿਆਂ ਦੇ ਮਿਲਦੀ ਹੈ, ਜਾਂ ਤੇ ਬਹੁਤ ਜ਼ਿਆਦਾ ਕੋਈ ਰਹੀਸ਼ ਅਮੀਰ ਹੋਵੇ ਜਾਂ ਕੋਈ ਬਹੁਤ ਜ਼ਿਆਦਾ ਸਤਪੁਰਸ਼ ਬੰਦਗੀ ਵਾਲਾ ਹੋਵੇ, ਉਹਦੇ ਚਿਹਰੇ ਤੇ ਜਲਾਲ ਹੁੰਦਾ ਹੈ ਜੀ। ਹੁਣ ਜਦੋਂ ਸੱਜਣ ਨੇ ਗੁਰੂ ਨਾਨਕ ਸਾਹਿਬ ਦਾ ਮੁਖ ਵੇਖਿਆ, ਨਾਲ ਭਾਈ ਮਰਦਾਨਾ ਹੈ, ਆਪਣੇ ਚੇਲਿਆਂ ਨੂੰ ਕਹਿੰਦਾ ਵੀ ਇਹ ਕੋਈ ਬਹੁਤ ਵੱਡਾ ਵਪਾਰੀ ਹੈ, ਇਹਦੇ ਕੋਲ ਧਨ ਦੌਲਤ ਬੜਾ ਹੋਵੇਗਾ, ਹੀਰੇ ਮੋਤੀਆਂ ਦਾ ਵਪਾਰੀ ਲੱਗਦਾ, ਚਿਹਰਾ ਬੜਾ ਭਖਦਾ। ਕਹਿੰਦਾ ਇਹ ਲਿਬਾਸ ਇਹੋ ਜਿਹਾ ਬਣਾਇਆ ਵੀ ਲੁੱਟ ਕੋਈ ਨਾ ਲਵੇ, ਇਹ ਸਾਡੀ ਧਰਮਸ਼ਾਲ ਵਿੱਚ ਆ ਗਿਆ।
ਰਾਤ ਨੂੰ ਇਹਨੂੰ ਲੁੱਟਾਂਗੇ। ਰਾਤ ਹੋਈ, ਉਹ ਭੋਜਨ ਲਿਆਏ। ਗੁਰੂ ਨਾਨਕ ਸਾਹਿਬ ਨੇ ਭਾਈ ਮਰਦਾਨੇ ਨੂੰ ਕਿਹਾ, ਮਰਦਾਨਿਆਂ ਲੰਗਰ ਨਾ ਖਾਵੀਂ, ਇਹਨਾਂ ਦੇ ਲੰਗਰ 'ਚ ਜ਼ਹਿਰ ਹੋਵੇਗੀ। ਫਿਰ ਉਹ ਦੁੱਧ ਲਿਆਏ, ਗੁਰੂ ਨਾਨਕ ਸਾਹਿਬ ਨੇ ਦੁੱਧ ਪੀਣੋਂ ਵੀ ਇਨਕਾਰ ਕਰ ਦਿੱਤਾ। ਜਿੱਥੇ ਗੁਰੂ ਨਾਨਕ ਸਾਹਿਬ ਦਾ ਇਹਨਾਂ ਨੇ ਵਸੇਰਾ ਕਰਾਇਆ ਸੀ ਨਾ ਸੱਜਣ ਨੇ, ਉਹਦੇ ਬਾਹਰਲੇ ਪਾਸੇ ਬਹਿ ਗਿਆ ਵੀ ਕਦੋਂ ਸੌਣ ਤੇ ਕਦੋਂ ਇਹਨਾਂ ਨੂੰ ਮੈਂ ਲੁੱਟਾਂ ਮਾਰਾਂ। ਹੁਣ ਗੁਰੂ ਨਾਨਕ ਨਿਰੰਕਾਰ ਨੇ ਉੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਨਾ ਜੀ ਸੱਜਣ ਨੂੰ ਤਾਰਨ ਲਈ ਸ਼ਬਦ ਉਚਾਰਨ ਕੀਤਾ। ਸ਼ਬਦ ਕੀ ਉਚਾਰਦੇ ਨੇ? ਸਤਿਗੁਰੂ ਉਚਾਰਦੇ ਨੇ, ਉਜਲ ਕਹਿ ਚਿਲਕਣਾ ਘੋਟਮ ਘਾਲੜੀ ਮਸ, ਧੋਤਿਆਂ ਜੂਠ ਨਾ ਉਤਰੈ ਜੇ ਸੋ ਧੋਵਾਂ ਤਿਸ। ਸਤਿਗੁਰੂ ਕਹਿੰਦੇ ਜਿਹੜਾ ਕਹਿ ਦਾ ਭਾਂਡਾ ਹੁੰਦਾ ਹੈ ਨਾ, ਉਹਨੂੰ ਜਿੰਨਾ ਰਗੜੋਗੇ ਹੱਥਾਂ ਤੋਂ ਕਾਲਾ ਨਿਕਲਦਾ, ਵੇਖਣ ਨੂੰ ਬੜਾ ਚਮਕਦਾ ਹੈ, ਰਗੜਿਆਂ ਥੱਲਿਓਂ ਕਾਲਾ ਨਿਕਲਦਾ, ਉਹਦੀ ਜੂਠ ਨਹੀਂ ਲਹਿੰਦੀ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਅੱਗੇ ਉਦਾਹਰਣ ਦਿੰਦੇ, ਕਹਿੰਦੇ ਕੋਠੇ ਮੰਡਪ ਮਾੜੀਆਂ ਪਾਸੋਂ ਚਿਤਵੀਆਂ ਹਾਂ, ਢੱਠੀਆਂ ਕੰਮ ਨਾ ਆਵਣੀ ਵਿੱਚੋਂ ਸੱਖਣੀਆਂ ਹਾਂ। ਸਾਹਿਬ ਕਹਿੰਦੇ ਕੋਠੇ ਬਾਹਰੋਂ ਬੜੇ ਚਮਕਦੇ ਪਏ ਨੇ, ਮਹਿਲ ਬਾਹਰੋਂ ਬੜਾ ਸੋਹਣਾ ਲੱਗਦਾ ਹੈ, ਅੰਦਰੋਂ ਢੱਠਾ ਹੋਇਆ। ਹੁਣ ਇਹ ਜਿਹੜੇ ਸ਼ਬਦ ਸਨ ਨਾ ਸੱਜਣ ਤੇ ਸਨ। ਉਹਨੇ ਕੱਪੜੇ ਧਾਰਮਿਕ ਪਾਏ ਸੀ, ਚਿੱਟਾ ਦਾੜਾ ਸੀ, ਸੰਤ ਬਣਿਆ ਬੈਠਾ ਸੀ, ਪਰ ਲੋਕਾਂ ਨੂੰ ਮਾਰਦਾ ਸੀ ਜਿਹੜਾ ਉਹਦੀ ਧਰਮਸ਼ਾਲਾ ਵਿੱਚ ਰੁਕ ਜਾਂਦਾ। ਗੁਰੂ ਨਾਨਕ ਸਾਹਿਬ ਸ਼ਬਦ ਉਚਾਰਦੇ ਪਏ ਨੇ, ਬਾਹਰ ਸੱਜਣ ਉਡੀਕਦਾ ਸੀ ਵੀ ਇਹ ਸੌਣ ਤੇ ਮੈਂ ਲੁੱਟਾਂ। ਸੱਜਣ ਉਹ ਸ਼ਬਦ ਸੁਣਦਾ ਪਿਆ ਹੈ। ਜਦੋਂ ਸੱਜਣ ਨੇ ਸ਼ਬਦ ਸੁਣਿਆ ਨਾ, ਉਹਨੂੰ ਇੰਜ ਲੱਗਦਾ ਵੀ ਮੇਰੀ ਗੱਲ ਹੋ ਰਹੀ ਹੈ। ਜਦੋਂ ਗੁਰੂ ਨਾਨਕ